ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਚਲੋ ਅੱਜ ਆਪਾਂ ਗੱਲ ਕਰਨੀ ਹੈ ਇਸ ਝੋਨੇ ਦੀ, ਤੇ ਇਹ ਹੈਗਾ ਬਾਈ ਜੀ P R ਇੱਕ ਸੌ ਛੱਬੀ। ਕਿੰਨੇ ਦਿਨ ਹੋ ਗਏ ਲੱਗੇ ਨੂੰ, ਕਿੰਨੀ ਕੁ ਆਪਾਂ ਇਹਦੇ 'ਚ ਰੇਹ ਪਾਤੀ ਤੇ ਹੋਰ ਕੀ ਕੁਛ ਪਾਇਆ, ਆਪਾਂ ਸਾਰਾ ਕੁਛ ਤੁਹਾਨੂੰ ਦੱਸਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਪਹਿਲਾਂ ਤਾਂ ਇਹ ਝੋਨਾ ਵੇਖੋ ਤੁਸੀਂ ਵੀ ਕਿੰਨੀ ਕੁ ਫੂਟ ਕੀਤੀ ਇਹਨੇ। ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਲੱਗੇ ਨੂੰ ਕਿੰਨੇ ਦਿਨ ਹੋ ਗਏ। ਆਹ ਵੱਟ ਨਾਲ ਹੈ, ਇਹਨੇ ਜ਼ਿਆਦਾ ਫੂਟ ਕੀਤੀ ਹੈ। ਬਾਕੀ ਇੱਧਰਲੇ ਪਾਸੇ ਚਰੀ ਵੀ ਹੈਗੀ ਨਾਲ, ਤੇ ਜਿੱਥੇ ਨਾਲ ਪੱਠੇ ਹੁੰਦੇ ਆ ਤੇ ਪੱਠਿਆਂ ਦੇ ਨਾਲ ਝੋਨਾ ਹੋਵੇ ਉੱਥੇ ਫੂਟ ਵੀ ਘੱਟ ਕਰਦਾ, ਤੇ ਇਸੇ ਕਰਕੇ ਇੱਧਰ ਨਾਲ ਨਾਲ ਆਪਾਂ ਪਾਂਤ ਲਾਈ ਆ, ਧੁਰ ਤੱਕ ਲਾਈ ਆ। ਇਹ ਇਹ ਹੋਊਗਾ ਨੱਬੇ ਕਰਮਾ। ਤੇ ਆਹ ਝੋਨਾ ਵੇਖੋ ਪਹਿਲਾਂ ਤੁਸੀਂ, ਝੋਨਾ ਹੈਗਾ P R ਇੱਕ ਸੌ ਛੱਬੀ। ਤੇ ਹੁਣ ਕਿੰਨੇ ਦਿਨ ਹੋ ਗਏ ਲੱਗੇ ਨੂੰ ਮੈਂ ਤੁਹਾਨੂੰ ਉਹ ਦੱਸਦਾ। ਪੂਰੇ ਇਹਨੂੰ ਸੋਲਾਂ ਦਿਨ ਹੋ ਗਏ ਲੱਗੇ ਨੂੰ। ਇਹ ਜਿਹੜਾ ਹੈਗਾ ਵੀਰਵਾਰ ਨੂੰ ਲੱਗਿਆ ਸੀ, ਉਦੋਂ ਬਾਅਦ ਦੂਜੀ ਵਾਰੀ ਟੱਪ ਗਈ ਤੇ ਉਦੋਂ ਅਗਲੇ ਦਿਨ ਇਹ ਵੀਡੀਓ ਬਣਦੀ ਹੈ। ਸਿੱਧਾ ਆਪਣਾ ਪੰਜਾਬੀ 'ਚ ਹਿਸਾਬ ਹੈ। ਵੀਰਵਾਰ ਨੂੰ ਲੱਗਿਆ ਸੀ ਤੇ ਉਦੋਂ ਬਾਅਦ ਦੋ ਵਾਰੀਆਂ ਟੱਪ ਗਈਆਂ ਤੇ ਉਦੋਂ ਅਗਲੇ ਦਿਨ ਵੀਡੀਓ ਬਣਦੀ ਹੈ। ਤੇ ਝੋਨਾ ਬਹੁਤ ਵਧੀਆ ਝੋਨਾ, ਫੋਟ ਬਹੁਤ ਕਰੀ ਜਾਂਦਾ। ਤੇ ਬਾਕੀ ਕੋਈ ਆਪਾਂ ਇਹਦੇ 'ਚ ਜਿਹੜਾ ਕੁਛ ਪਾਇਆ ਉਹ ਵੀ ਦੱਸ ਦਿਆਂ ਤੁਹਾਨੂੰ। ਇਹਦੇ ਵਿੱਚ ਆਪਾਂ ਪਾਈ ਆ ਬਾਈ ਜੀ ਤਿੰਨ ਵਾਰੀ ਯੂਰੀਆ, ਪੰਜਾਂ ਕੁ ਦਿਨਾਂ ਤੋਂ ਲੱਗੇ ਤੋਂ ਪਾਤੀ ਸੀ, ਤੇ ਉਦੋਂ ਬਾਅਦ ਫੇਰ, ਤੇ ਉਦੋਂ ਬਾਅਦ ਫੇਰ ਜਦੋਂ ਆਪਾਂ ਪਾਣੀ ਲਾਇਆ। ਹੁਣ ਯੂਰੀਆ ਦੇ ਨਾਲ ਆਪਾਂ ਇਹਦੇ ਜਿੰਕ ਪਾਈ ਆ ਤੇ ਬਾਰਾਂ ਤਰੇੜ ਪਾਊਡਰ ਪਾਇਆ। ਹੋਰ ਆਪਾਂ ਇਹਦੇ 'ਚ ਕੁਛ ਵੀ ਨਹੀਂ ਪਾਇਆ, ਕੋਈ ਕੀੜੀ ਵਾਲੀ ਦਵਾਈ ਨਹੀਂ ਪਾਈ, ਕੋਈ ਆਪਾਂ ਇਹਦੇ 'ਚ ਹੋਰ ਦਵਾਈ ਨਹੀਂ ਪਾਈ ਕੋਈ। ਜਿਵੇਂ ਕਈ ਵਾਰੀ ਗਰੋਥ ਪ੍ਰਮੋਟਰ ਜੇ ਪਾ ਦਿੰਦੇ ਆ, ਮਾਈਕੋ ਰਾਜਾ ਪਾ ਦਿੰਦੇ ਆ, ਹੋਰ ਬਹੁਤ ਕੁਛ ਆਉਂਦਾ ਬਾਜ਼ਾਰ 'ਚ। ਆਪਾਂ ਇਹ ਜਿਹੀ ਚੀਜ਼ ਕੁਛ ਨਹੀਂ ਪਾਇਆ। ਸਿਰਫ ਆਪਾਂ ਜਿਹੜੀ ਚੀਜ਼ ਤੁਹਾਨੂੰ ਦੱਸੀ ਆ, ਜਿੰਕ ਤੇ ਯੂਰੀਆ ਤੇ ਬਾਰਾਂ ਤਰੇੜ ਪਾਊਡਰ। ਤੇ ਝੋਨਾ ਵੇਖੋ ਤੁਸੀਂ, ਬਾਕੀ ਉਮਰ ਵੀ ਇਹਦੀ ਕੀ ਆ, ਲੱਗੇ ਨੂੰ ਸੋਲਾਂ ਦਿਨ ਹੋਏ ਆ, ਲੱਗੇ ਤੋਂ ਬਾਅਦ ਪੰਜ ਚਾਰ ਦਿਨ ਚੱਲਦਾ ਸਹੀ। ਉਹ ਇੱਕ ਹੋਰ ਗੱਲ, ਇਸ ਝੋਨੇ ਦੇ ਉੱਤੇ ਕੋਈ ਮੀਂਹ ਵੀ ਨਹੀਂ ਪਿਆ, ਜਦੋਂ ਲੱਗ ਲਾਈ ਜਾਂਦੇ ਸੀ ਉਦੋਂ ਕਣੀਆਂ ਸੀ, ਮੀਂਹ ਨਹੀਂ, ਜਿਵੇਂ ਆਪਣੇ ਕਣੀਆਂ ਪੈਂਦੀਆਂ ਹੁੰਦੀਆਂ ਉਹੀ ਸੀ। ਉਦੋਂ ਬਾਅਦ ਨਾ ਕੋਈ ਮੀਂਹ ਪਿਆ ਵੱਡਾ ਵੀ ਜਿਹੜਾ ਕਿਆਰੇ ਭਰ ਪਿਆ ਹੋਵੇ, ਜਿਹਨੂੰ ਆਪਾਂ ਕਹਿ ਦਈਏ ਵੀ ਮੀਂਹ ਪਿਆ। ਹਾਂ, ਥੋੜ੍ਹਾ ਜਿਹਾ ਵੀਡੀਓ ਜ਼ਰੂਰ ਤੁਹਾਨੂੰ ਐਂ ਦਿੰਦਾ ਹੋਊਗਾ ਹੋਰ ਹੀ। ਝੋਨਾ ਬਹੁਤ ਵਧੀਆ ਹੈ। ਇੱਕ ਵੇਖਣ ਦਾ ਨਜ਼ਰੀਆ ਇੱਧਰਲੇ ਪਾਸੇ ਹੋਰ, ਇੱਧਰਲੇ ਪਾਸੇ ਸੂਰਜ ਹੈ, ਇੱਧਰਲੇ ਪਾਸੇ ਹੋਰ। ਇਹ ਵੀ ਆਪਾਂ ਨੂੰ ਪਤਾ ਹੈ ਨਾ, ਚੜ੍ਹਦੇ ਸ਼ਿਵ ਨੂੰ ਜਦੋਂ ਆਪਾਂ ਵੇਖਦੇ ਹਾਂ ਫਰਕ ਤਾਂ ਲੱਗਦਾ ਹੀ ਹੈ। ਬਾਕੀ ਫੋਟ ਵਾਲੀ ਨਹੀਂ ਗੱਲ ਕੋਈ, ਫੋਟ ਤਾਂ ਹੁਣ ਤੁਸੀਂ ਵੇਖੋਗੇ ਕਈ ਕਈ ਬੁੱਝੇ ਤਾਂ ਚੱਲ ਤਿੰਨ ਤਿੰਨ ਚਾਰ ਚਾਰ ਹੀ ਹੈ, ਤੇ ਕਈ ਕਈ ਤਾਂ ਨਾ ਜਿਵੇਂ ਤੁਸੀਂ ਆਹ ਵੇਖੋ, ਜ਼ਿਆਦਾ ਜ਼ੂਮ ਹੋ ਗਿਆ, ਲਓ ਗਿਣੋ ਇਹਨੂੰ ਕਿੰਨਾ ਇਹ। ਇਹ ਹੁਣੇ ਮੇਰੇ ਹਿਸਾਬ 'ਚ ਤਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਸੱਤ ਸ਼ਾਖਾਵਾਂ ਕੱਢੀ ਬੈਠਾ ਇਹ। ਬਾਕੀ ਲੱਗਿਆ ਵੀ ਠੀਕ ਹੈ ਨਾ, ਬਾਹਲਾ ਹੀ ਸੰਘਣਾ, ਵਧੀਆ ਵੀ ਜ਼ਿਆਦਾ ਸੰਘਣਾ ਨੀਗਾ, ਹੈ ਸੰਘਣੇ 'ਚ ਆਪਾਂ ਦੂਜੇ ਝੋਨੇ ਨਾਲੋਂ ਤਾਂ ਸੰਘਣਾ ਇਹ। ਤੇ ਜਿਹੜੇ ਇਦੋਂ ਅਗਲੇ ਇਹਦੇ ਦਸ ਪੰਦਰਾਂ ਦਿਨ ਉਹ ਇਹਦੇ ਫੋਟ ਕਰਨ ਦੇ ਆ, ਤੇ ਉਹਦੇ 'ਚ ਇਹਨੇ ਇਦੋਂ ਦੁੱਗਣੀ ਫੋਟ ਕਰਨੀ ਹੈ ਜਿਹੜੇ ਉਹ ਦਿਨ ਆ ਹੁਣ ਇਦੋਂ ਅਗਲੇ ਦੇ, ਤੇ ਉਹਦੇ 'ਚ ਇਹਨੇ ਫੱਬ ਜਾਣਾ। ਤੇ ਆਪਾਂ ਬਣਾਵਾਂਗੇ ਵੀਡੀਓ ਇਹਦੀ ਵੀ ਅੱਗੇ ਵੀ, ਤੇ ਚੈਨਲ ਨਾਲ ਜੁੜੇ ਰਹੋ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰੋ ਲਾਈਕ।